ਮੇਰੇ ਨਾਲ ਮੇਰੇ ਭੈਣ ਸਰਬਜੀਤ ਕੌਰ ਮਾਨੋਕੇ ਮੇਰੇ ਸਾਥੀ ਹੈਗੇ ਜੀ ਸਾਡੇ ਐਡੀਸੀ ਜੀ ਔਰ ਸਾਡੇ ਸਿਵਲ ਸਰਜਨ ਔਰ ਬਹੁਤ ਸਾਰੇ ਐਨ ਜੀਓ ਡਾਕਟਰ ਬਿਸ਼ਪਨ ਔਰ ਹੈਲਪਫੁਲ ਐਨ ਜੀਓ ਤੋਂ ਆਈਐਮਰ ਦੇ ਪ੍ਰਧਾਨ ਡਾਕਟਰ ਤੇਰਤ ਜੀ ਔਰ ਬਹੁਤ ਸਾਰੇ ਜਿਹੜੇ ਐਨ ਜੀਓ ਨੇ ਸਮਰਥਨ ਕੀਤਾ ਜੀ ਜੋ ਇਸ ਵੇਲੇ ਪੰਜਾਬ ਦੇ ਵਿੱਚ ਹੜਾਂ ਦੀ ਮਾਰ ਪਈ ਆ ਪੰਜਾਬ ਨੂੰ ਬਹੁਤ ਵੱਡਾ ਦੁਖਾਂਤ ਹੋਇਆ ਉਹਦੇ ਵਿੱਚ ਮੈਂ ਕਹੂੰਗਾ ਕਿ ਦੁਖਾਂਤ ਬਹੁਤ ਵੱਡਾ ਖਾਸ ਕਰਕੇ ਜਿਹੜੇ ਬਾਰਡਰ ਦੇ ਸੱਤ ਡਿਸਟ੍ਰਿਕਟ ਹੈ ਇਹ ਕਪੂਰਥਲੇ ਤੋਂ ਸ਼ੁਰੂ ਹੋਇਆ ਸੀਗਾ ਜੀ ਫਾਜ਼ਲਕਾ ਫਿਰੋਜ਼ਪੁਰ ਤਰਨਤਾਰਨ ਅੰਮ੍ਰਿਤਸਰ ਗੁਰਦਾਸਪੁਰ ਔਰ ਪਠਾਨਕੋਟ ਜਿਹੜੇ ਵਸਟ ਅਫੈਕਟਡ ਜ਼ਿਲ੍ਹੇ ਆ ਗਏ ਜੀ ਉਹਨਾਂ ਦੇ ਵਿੱਚ ਫਸਲ ਦਾ ਵੀ ਨੁਕਸਾਨ ਹੋਇਆ ਨਾਲ ਜ਼ਮੀਨ ਵੀ ਗਈ ਘਰ ਵੀ ਗਿਆ ਘਰ ਦਾ ਸਮਾਨ ਵੀ ਗਿਆ ਔਰ ਮਵੇਸ਼ਿਆਂ ਦਾ ਪਸ਼ੂਆਂ ਦਾ ਬਹੁਤ ਵੱਡੇ ਜਿਹੜਾ ਪਸ਼ੂ ਧਨ ਦਾ ਬਹੁਤ ਵੱਡੇ ਲੈਵਰੇਜ ਤੇ ਨੁਕਸਾਨ ਹੋਇਆ ਲੋਕਾਂ ਕੋਲ ਜੇ ਕੁਝ ਬਚਿਆ ਤਾਂ ਉਹਨਾਂ ਕੋਲੇ ਜਿਹੜੀ ਆਪਣੇ ਗੁਰੂਆਂ ਦੀ ਦਾਤ ਹੈ ਚੜ੍ਹਦੀ ਕਲਾ ਉਹਨਾਂ ਦੀ ਹਿੰਮਤ ਉਹਨਾਂ ਦਾ ਹੌਸਲਾ ਔਰ ਜਿੱਡਾ ਵੱਡਾ ਦੁਖਾਂਤ ਸੀਗਾ ਉਹਨਾਂ ਵੱਡਾ ਜਿਹੜਾ ਹੈਗਾ ਪੂਰੇ ਮੈਂ ਕਹੂੰਗਾ ਕਿ ਖਾਸ ਕਰਕੇ ਪੰਜਾਬੀਆਂ ਨੇ ਦੇਸ਼ ਦੇ ਵਿੱਚ ਵਿੱਚ ਰਹਿੰਦਿਆਂ ਨੇ ਉਦੋਂ ਵੱਡਾ ਉਹਨਾਂ ਦਾ ਰਿਸਪਾਂਸ ਆ ਤੁਸੀਂ ਬਾਰਡਰ ਦੇ ਵਿੱਚ ਜਾਓਗੇ ਸੇਧੀਆਂ ਟੀਮਾਂ ਇਕੱਲੇ ਇਕੱਲੇ ਪਿੰਡ ਤੱਕ ਪਹੁੰਚ ਰਹੀਆਂ ਲੰਗਰ ਜਿਹੜਾ ਹੈਗਾ ਰਾਸ਼ਨ ਔਰ ਮवेशੀਆਂ ਵਾਸਤੇ ਚਾਰਾ ਹਰ ਤਰ੍ਹਾਂ ਦੀ ਜਿਹੜੀ ਹੈਗੀ ਆ ਤੁਸੀਂ ਜਿਹੜੀ ਮਤਲਬ ਤੁਸੀਂ ਕਹੋ ਸਮਗਰੀ ਜਿਹੜੀ ਲੋਕਾਂ ਨੂੰ ਲੋੜ ਪੈ ਸਕਦੀ ਆ ਕਿਸੇ ਨੂੰ ਭੁੱਖਾ ਨਹੀਂ ਸੌਣ ਦਿੱਤਾ ਈਵਨ ਜਿਹੜੇ ਪਸ਼ੂ ਧਾਨ ਆ ਉਹਨਾਂ ਨੂੰ ਭੁੱਖਾ ਨਹੀਂ ਰਹਿਣ ਦਿੱਤਾ ਔਰ ਲੋਕਾਂ ਨੂੰ ਕੰਬਲ ਹੋਰ ਜੋ ਵੀ ਸਬਾਨ ਚਾਹੀਦਾ ਕੈਸ਼ ਇਨਵਾਇਟਰ ਔਰ ਪੰਜਾਬੀਆਂ ਨੇ ਹਮੇਸ਼ਾ ਦਿਲ ਖੋਲ ਕੇ ਪੂਰੀ ਦੁਨੀਆ ਚ ਵੀ ਔਰ ਇਸ ਵਾਰੀ ਜਿਹੜੀ ਹੈਗੀ ਆ ਹੜ੍ਹ ਜਿਹੜੇ ਹੈਗੇ ਆ ਉਹ ਹਿਮਾਚਲ ਚ ਵੀ ਆਏ ਆ ਉੱਤਰਾਖੰਡ ਚ ਵੀ ਆਏ ਆ ਅੱਧੇ ਹਿੰਦੁਸਤਾਨ ਚ ਆਏ ਆ ਲੇਕਿਨ ਅੱਜ ਮੈਂ ਸੁਣ ਰਿਹਾ ਸੀਗਾ ਕਿ ਇੱਕ ਜਿਹੜੇ ਪੱਤਰਕਾਰ ਆ ਰਵੀਸ਼ ਕੁਮਾਰ ਔਰ ਕੁਝ ਹੋਰ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਕਿ ਉਹ ਕਹਿ ਰਹੇ ਸੀਗੇ ਕਿ ਹੜ੍ਹ ਤਾਂ ਬਹੁਤ ਜਗ੍ਹਾ ਤੇ ਆਏ ਆ ਬਟ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਲੋਕਾਂ ਨੇ ਆਪਣੇ ਭਾਈਚਾਰਾ ਨਿਭਾਇਆ ਉਹ ਦੀ ਮਿਸਾਲ ਕਿਤੇ ਦੇਖਣ ਨੂੰ ਨਹੀਂ ਮਿਲਦੀ ਔਰ ਜਿਸ ਤਰ੍ਹਾਂ ਪਹਿਲਾਂ ਖਸਰਾ ਦਾ ਮੋਰਚਾ ਲਗਿਆ ਸੀ ਇੱਕ ਜਿਹੜੀ ਗੱਲ ਮੇਰੇ ਦਿਨ ਨੂੰ ਸ਼ੋਹ ਗਈ ਉਹ ਇਹ ਸੀਗਾ ਕਿ ਰਾਜਸਥਾਨ ਦੀਆਂ ਔਰਤਾਂ ਨੇ ਆਪਣੇ ਉਹਨਾਂ ਕੋਲ ਬਚਾਰੀਆਂ ਕੋਲੇ ਸੋਨੇ ਦੇਤਾ ਨਹੀਂ ਸੀ ਉਹਨਾਂ ਨੇ ਪਰ ਫਿਰ ਵੀ 20 ਗ੍ਰਾਮ ਸੋਨਾ ਤੇ 2 ਕਿਲੋ ਤੋਂ ਵੱਧ ਚਾਂਦੀ ਦੇ ਗਹਿਣੇ ਆਪਣੇ ਪੰਜਾਬ ਦੇ ਲੋਕਾਂ ਲਈ ਦਾਨ ਕਰਦੇ ਉਹਨਾਂ ਦਾ ਵੀ ਜਿਹੜੇ ਸਾਡੇ ਪੰਜਾਬ ਦੇ ਭਰਾ ਆ ਇਹ ਭਾਈਚਾਰਾ ਜਿਹੜਾ ਪਹਿਲਾਂ ਵੀ ਸੀ ਔਰ ਜਦੋਂ ਸਿੰਘੂ ਬਾਰਡਰ ਤੇ ਮੋਰਚਾ ਲੱਗਿਆ ਹਰਿਆਣੇ ਦੇ ਵਿੱਚੋਂ ਲੋਕਾਂ ਨੇ ਬਹੁਤ ਸਾਰੀ ਜਗ੍ਹਾ ਦੇ ਉੱਤੇ ਉਹਨਾਂ ਦੇ ਆਪਣੇ ਆਪ ਕੋਈ ਬਹੁਤ ਜ਼ਿਆਦਾ ਅਮੀਰ ਲੋਕ ਨਹੀਂ ਆਓ। ਕਈ ਤਾਂ ਇੱਕ ਔਰਤ ਬਜ਼ੁਰਗ ਮਾਤਾ ਕਹਿ ਰਹੀ ਸੀ ਕਿ ਮੇਰੇ ਕੋਲ ਜਿਹੜੀ ਕੁੜੀ ਬਰੀ ਸੇਵਾ ਕਰਦੀ ਆ ਮੈਂ ਆਪਣੀ ਜਿਹੜੀ ਚਾਂਦੀ ਦੀ ਬੰਗ ਸੀ ਬੈਂਗਲ ਸੀ ਉਹ ਮੈਂ ਉਹਦੇ ਵਿਆਹ ਲਈ ਰੱਖੀ ਸੀ ਪਰ ਮੈਂ ਹੁਣ ਹੱਡ ਪੀੜ ਤਾਂ ਵਾਸਤੇ ਭੇਜ ਰਹੀ ਆ। ਲੋਕਾਂ ਨੇ ਆਪਣੇ ਗਹਿਣੇ ਤੱਕ ਲਾ ਕੇ ਸੁੱਟ ਦਿੱਤੇ। ਤੋਂ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਉਹਨਾਂ ਸਾਰੇ ਐਨ ਜੀਓ ਦਾ ਧੰਨਵਾਦ ਕਰਦਾ। ਔਰ ਸਾਡੇ ਸਾਰੇ ਜਿੰਨੇ ਵੀ ਸਾਡੇ ਡਾਕਟਰਸ ਹੈਗੇ ਆ ਚਾਹੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਆ ਕਿਸ਼ਮੋਨ ਜੀ ਹੈ ਔਰ ਸਾਡੇ ਤਾਂ ਖਰ ਸਾਡਾ ਤਾਂ ਫਰਜ਼ ਵੀ ਹੈ ਸੀ ਤਾਂ ਵੀ ਆਰ ਦਾ ਸਰਵੈਂਟਸ ਆਫ ਦਾ ਪੀਪਲ ਚਾਹੇ ਅਸੀਂ ਚੁਣੇ ਹੋਏ ਪ੍ਰਤੀਨਿਧੀ ਹੈ ਸਾਡੇ ਐਮ ਐਲ ਏ ਮਨਿਸਟਰਸ ਔਰ ਜਿੰਨੇ ਵੀ ਸਾਡੇ ਹੋਰ ਕਾਰਪੋਰੇਟਰਸ ਔਰ ਸਾਰੇ ਸਾਰੀਆਂ ਪਾਰਟੀ ਵਾਈ ਤੋਂ ਪਰ ਉੱਠ ਕੇ ਔਰ ਸਾਡੇ ਜਿੰਨੇ ਮਤਲਬ ਮੈਂ ਕਹੂੰਗਾ ਆਸ਼ਾ ਵਰਕਰ ਤੋਂ ਲੈ ਕੇ ਡਾਇਰੈਕਟਰ ਹੈਲਥ ਸਰਵਿਸਸ ਤੱਕ ਜਿੰਨੇ ਸਾਰੇ ਕਰਮਚਾਰੀ ਹੈ ਉਹ ਸਾਰੀਆਂ ਗੱਲਾਂ ਨੂੰ ਭੁੱਲ ਕੇ ਇਸ ਵੇਲੇ 24 ਘੰਟੇ ਲੋਕਾਂ ਦੇ ਵਿੱਚ ਲੋਕਾਂ ਦੀ ਸੇਵਾ ਕਰ ਰਹੇ ਆ ਤੇ ਇਹਦੇ ਨਾਲ ਨਾਲ ਜਿੱਦੀ ਵੱਡੀ ਦੁਕਾਨ ਤਾਂ ਹੈ ਉਹਦੇ ਵਾਸਤੇ ਹੋਰ ਬਹੁਤ ਕੁਝ ਕਰਨ ਦੀ ਲੋੜ ਹੈ ਕੱਲ ਮੈਂ ਜਿਮਖਾਨਾ ਕਲੱਬ ਚ ਗਿਆ ਸੀ ਉਹਨਾਂ ਨੇ 11 ਲੱਖ ਰੁਪਈਆ ਉਹ ਕਹਿੰਦੇ ਜੀ ਅਸੀਂ ਸਾਰੇ ਅਸੀਂ 2900 ਮੈਂਬਰ ਆ ਸਾਡੀ ਕੋਸ਼ਿਸ਼ ਹੈ ਕਿ ਅਸੀਂ 2900 ਪਰਿਵਾਰ ਅਡਾਪਟ ਕਰੀਏ ਉਹਨਾਂ ਦੇ ਖਾਤੇ ਵਿੱਚ ਤੁਸੀਂ 50-50 ਹਜ਼ਾਰ ਰੁਪਈਆ ਪਾਵਾਂਗੇ ਇਸੇ ਤਰ੍ਹਾਂ ਡਿਵਾਈਨ ਓਕਾਰ ਮਿਸ਼ਨ ਆ ਉਹਨਾਂ ਨੇ 10 ਫੈਮਿਲੀਆਂ ਅਡਾਪਟ ਕਰ ਲਈਆਂ ਹੋਰ ਬਹੁਤ ਸਾਰੇ ਜਿਹੜੇ ਐਨ ਆਰ ਆਈs ਹੈਗੇ ਜਿਹੜੇ ਮੈਨੂੰ ਪਰਸਨਲੀ ਜਾਣਦੇ ਆ ਸੈਕਰੋਮੈਂਟੋ ਤੋਂ ਹੈਗੇ ਆ ਜੀ ਉਹਨਾਂ ਨੇ 7 ਫੈਮਿਲੀਆਂ ਅਡਾਪਟ ਕੀਤੀਆਂ ਲਗਾਤਾਰ ਮੇਰੇ ਕੋਲੇ ਆਫਰ ਆ ਰਹੀਆਂ ਕਿ ਸਾਨੂੰ ਸਿਰਫ ਇੱਕ ਕਨਸਰਨ ਆ ਉਹਨਾਂ ਦਾ ਕਿ ਜੈਨੂਇਨ ਫੈਮਲੀ ਹੋਵੇ ਲੋੜਵੰਦ ਤੱਕ ਸਾਡੀ ਮਦਦ ਪਹੁੰਚ ਜਾਏ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਹੈ ਔਰ ਬਹੁਤ ਸਾਰੇ ਪੰਜਾਬੀ ਆਰਟਿਸਟ ਕੋਈ 1 ਕਰੋੜ ਕੋਈ 5 ਕਰੋੜ ਤੇ ਸਾਡੀ ਸਾਰਿਆਂ ਦੀ ਕੋਸ਼ਿਸ਼ ਵੀ ਇਹ ਆ ਕਿ ਜਿਹੜੀ ਹੈਗੀ ਆ ਇਹ ਲੋਕਾਂ ਤੱਕ ਮਦਦ ਪਹੁੰਚੇ ਇਹਦੇ ਨਾਲ ਨਾਲ ਪੰਜਾਬ ਸਰਕਾਰ ਨੇ ਬਹੁਤ ਇਤਿਹਾਸਕ ਫੈਸਲੇ ਲੈ ਕੇ ਜਿਹਦੇ ਵਿੱਚ ਜਿਹਦਾ ਰੇਤ ਉਸਦੀ ਜਿਹਦਾ ਖੇਤ ਉਸੇ ਦੀ ਰੇਤ ਕਿਉਂਕਿ ਜਦੋਂ ਹੜ੍ਹ ਆਂਦੇ ਆ ਉੱਥੇ 4-4 5-5 ਫੁੱਟ ਘਾਹ ਚੜ ਜਾਂਦੀ ਹੈ ਉਹਨਾਂ ਨੇ ਅਗਲੀ ਫਸਲ ਬੀਜਣੀ ਆ ਤੇ ਉਹਨਾਂ ਨੂੰ ਖੁੱਲ੍ਹੇ ਛੁੱਟੇ ਦਿੱਤੀ ਆ ਕਿ ਜਿਹੜੀ ਤੁਹਾਡੇ ਕੋਲ ਖੇਤ 'ਚ ਰੇਤ ਆ ਗਈ ਆ ਤੁਸੀਂ ਉਹਨੂੰ ਵੇਚ ਦਿਓ ਉਹਨੂੰ ਇਕੱਠੀ ਕਰਕੇ ਰੱਖ ਲਓ ਬਾਅਦ ਵਿੱਚ ਵੇਚ ਦਿਓ ਆਪਣੇ ਕਿਸੇ ਕੰਮ ਲਈ ਵਰਤ ਲਓ 20000 ਰੁਪਏ ਪਰ ਏਕੜ ਕੰਪਨਸੇਸ਼ਨ ਜਿਨ੍ਹਾਂ ਦੇ ਰੱਬ ਨਾ ਕਰੇ ਜਿਨ੍ਹਾਂ ਦੀ ਮੌਤ ਹੋ ਗਈ ਆ ਉਹਨਾਂ ਵਾਸਤੇ ਜਿਹੜਾ ਹੈਗਾ ਉਹਨਾਂ ਨੂੰ 4 ਲੱਖ ਦਾ ਜਿਹੜਾ ਹੈਗਾ ਐਕਸਪਰੇਸ਼ਨ ਆ ਤੇ ਪੰਜਾਬ ਗਵਰਨਮੈਂਟ ਨੇ ਵੀ ਜਿਹੜਾ ਦਿਲ ਖੋਲ ਕੇ ਜਿਨ੍ਹਾਂ ਦੇ ਮਕਾਨ ਗਰੇ ਆ ਉਹਨਾਂ ਵਾਸਤੇ ਵੀ ਔਰ ਜਿਨ੍ਹਾਂ ਦਾ ਮਵੇਸ਼ੀ ਕਹੇ ਜਾਂ ਉਹਨਾਂ ਦਾ ਉਹਨਾਂ ਵਾਸਤੇ ਵੀ ਜਿਹੜੀ ਮਦਦ ਹੈ ਪੰਜਾਬ ਸਰਕਾਰ ਦੇ ਦੇਗੀ ਔਰ ਸਾਡੇ ਪ੍ਰਧਾਨ ਮੰਤਰੀ ਆ ਰਹੇ ਆ ਮੈਂ ਉਮੀਦ ਕਰਦਾ ਕਿ ਜਿੱਨਾ ਪੰਜਾਬ ਸਰਕਾਰ ਹੈ ਉਹਨਾਂ ਦਾ ਬਜਟ ਤਾਂ ਬਹੁਤ ਵੱਡਾ ਉਹ ਇਸ ਤੋਂ 4 ਗੁਣਾ ਜ਼ਰੂਰ ਸਾਨੂੰ ਜਿਹੜਾ ਮੁਆਵਜ਼ਾ ਜਿਹੜਾ ਹੈਗਾ ਜੋ ਪੰਜਾਬ ਸਰਕਾਰ ਨੇ ਮੰਗਿਆ ਉਹ ਵੀ ਦੇ ਕੇ ਜਾਣਗੇ ਇਸ ਤੋਂ ਸਵਾਇਏ ਤੁਹਾਡੇ ਜੀ ਇਹ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਸਾਡਾ 104 ਨੰਬਰ ਹੈ ਜੀ 104 104 ਨੰਬਰ ਡਾਇਲ ਕਰੋ ਕੋਈ ਵੀ ਮੈਡੀਕਲ ਐਮਰਜੈਂਸੀ ਹੋਵੇ ਰੱਬ ਨਾ ਕਰੇ ਕਿਸੇ ਨੂੰ ਕੋਈ ਸੱਪ ਡਸ ਜੇ ਕੋਈ ਕੁੱਤੇ ਮਾਲ ਡੌਗ ਬਾਈਟ ਹੋ ਜਾਏ ਮੰਕੀ ਬਾਈਟ ਹੋ ਜਾਏ ਕੋਈ ਹੋਰ ਜੰਗਲੀ ਜਾਨਵਰ ਦੀ ਬਾਈਟ ਹੋ ਜਾਏ ਕੋਈ ਪ੍ਰੈਗਨੈਂਟ ਲੇਡੀ ਹੈ ਡਿਲੀਵਰੀ ਹੋਣੀ ਹੈ ਪਿੰਡ ਪਾਣੀ ਨਾਲ ਘਿਰਿਆ ਹੋਇਆ ਕੋਈ ਸਾਧਨ ਨਹੀਂ ਹੈ 104 ਤੇ ਕਾਲ ਕਰੋ ਤੁਹਾਨੂੰ 10 ਮਿੰਟ ਚ ਕਾਲ ਆ ਜਾਏਗੀ ਅੱਧੇ ਘੰਟੇ ਚ ਐਂਬੂਲੈਂਸ ਆ ਕੇ ਤੁਹਾਨੂੰ ਲੈ ਜਾਏਗੀ ਔਰ ਹਸਪਤਾਲ ਡਿਲੀਵਰੀ ਕਰਾ ਕੇ ਜੱਚਾ ਬੱਚਾ ਨੂੰ ਘਰੇ ਛੱਡ ਕੇ ਆਵਾਂਗੇ ਕੋਈ ਕਿਸੇ ਕੋਲ ਦਵਾਈ ਮੁੱਕੀ ਹੋਈ ਹੈ ਕੋਈ ਦਿੱਕਤ ਨਹੀਂ ਹੈ ਅਸੀਂ ਹਰ ਪਿੰਡ ਦੇ ਵਿੱਚ ਕੈਪ ਲਾਵਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਸ਼ਡਿਊਲ ਬਣਦਾ ਪਿਆ ਪਹਿਲਾਂ ਜਿਹੜੇ 5-7 ਜ਼ਿਲ੍ਹੇ ਉਹਨਾਂ ਦੇ ਵਿੱਚ ਹਰ ਪਿੰਡ ਦੇ ਵਿੱਚ ਕੈਂਪ ਲਗਾਵਾਂਗੇ ਉੱਥੇ ਦਵਾਈਆਂ ਦੇਵਾਂਗੇ ਸਾਡੀਆਂ ਮੋਬਾਈਲ ਮੈਡੀਕਲ ਟੀਮ ਹੈ ਉਹ ਜਾ ਕੇ ਕੈਂਪ ਲਗਾਣ ਗਿਆ ਜਿੰਨੇ ਸਾਡੇ ਬੇਸ ਹਸਪੀਟਲ ਹੈ ਜਿਹਦੇ ਵਿੱਚ ਜ਼ਿਲ੍ਹਾ ਹਸਪਤਾਲ ਸਬਡਿਵੀਜ਼ਨ ਹਸਪਤਾਲ ਔਰ ਸੀਐਸਸੀਜ਼ 225 ਦੇ ਕਰੀਬ ਇਹ ਹੈ ਕੁਝ ਪ੍ਰਾਇਮਰੀ ਹੈਲਥ ਸੈਂਟਰ 300 ਹਸਪਤਾਲਾਂ ਦੇ ਵਿੱਚ 24 ਘੰਟੇ ਦਵਾਈ ਅਵੇਲੇਬਲ ਹੈ ਸਨੇਕ ਬਾਈਟ ਦੀ ਡੌਗ ਬਾਈਟ ਦੀ ਵੈਕਸੀਨੇਸ਼ਨ ਅਵੇਲੇਬਲ ਹੈ 100% ਫ੍ਰੀ ਹੈ ਸਾਰਾ ਕੁਝ ਸਾਰੇ ਟੈਸਟ ਹੋ ਰਹੇ ਆ ਉੱਥੇ ਸਾਰਾ ਕੁਝ ਫ੍ਰੀ ਹੈ ਕਿਸੇ ਵੇਲੇ ਵੀ ਘਰ ਬੈਠ ਕੇ ਸੋਚਣਾ ਨਹੀਂ ਹੈ ਕਿਸੇ ਕਿਸਮ ਦੀ ਕੋਈ ਮੈਡੀਕਲ ਪ੍ਰੋਬਲਮ ਹੈ ਸਾਡੇ ਕਿਸੇ ਵੀ ਸਿਹਤ ਸੈਂਟਰ ਚਲੇ ਜਾਓ ਔਰ ਜਿਹੜੇ ਜਿੱਥੇ ਬਹੁਤ ਜ਼ਿਆਦਾ ਹੜ੍ਹ ਆਏ ਹੋਏ ਆ ਉੱਥੇ ਜਿਹੜਾ ਲਾਸਟ ਜਿੱਥੇ ਤੱਕ ਐਂਬੂਲੈਂਸ ਜਾਂਦੀ ਹੈ ਉੱਥੇ ਚਾਹੇ ਕੋਈ ਸਕੂਲ ਹੋਵੇ ਕੋਈ ਧਰਮਸ਼ਾਲਾ ਹੋਵੇ ਉੱਥੇ ਅਸੀਂ 24 ਘੰਟੇ ਦੀ ਸਪੈਸ਼ਲਿਟੀ ਖੋਲhti ਹੋਈ ਆ ਸੋ ਇਹ ਸਾਰੇ ਉਪਰਾਲੇ ਜਿਹੜੇ ਹੈਗੇ ਆ ਪੰਜਾਬ ਸਰਕਾਰ ਵੱਲੋਂ ਬਹੁਤ سارے ਐਨਜੀਓ ਸਥਾਨੀ ਸਚਨਾ ਦੇ ਜਿਹੜਾ ਸਹਿਯੋਗ ਦੇ ਨਾਲ ਕੀਤੇ ਜਾ ਰਹੇ ਆ ਤੋਂ ਸਾਡੀ ਕੋਸ਼ਿਸ਼ ਹੈ ਇਸ ਵਾਰੀ ਸਾਡੇ ਅਜੇ ਤੱਕ ਵੀ ਇਸ ਵਾਰੀ ਮਤਲਬ ਮੀਂਹ ਬਹੁਤ ਪਿਆ ਹੈ ਜਿਹੜਾ ਬਰੀਡਿੰਗ ਸਿਸਟਰ ਬੜਾ ਜਿਹੜਾ ਸਿਸਟ ਬੜਾ ਣਕੂਲ ਹੈ ਤੇ ਅਸੀਂ ਹੁਣ ਤੱਕ ਅਸੀਂ ਕਾਮਯਾਬ ਰਹੇ ਆਂ ਬਈ ਡੈਂਗੂ ਦੇ ਨਾਲ ਨਾ ਤਾਂ ਕੋਈ ਪਲੇਟ ਲੈਕਸ ਦਿਹਾਕਾਰ ਮੱਚੀ ਐ ਤੇ ਨਾ ਅਜੇ ਤੱਕ ਕੋਈ ਮੌਤ ਹੋਈ ਐ ਤੇ ਸਾਡੀ ਕੋਸ਼ਿਸ਼ ਐ ਕਿ ਸਾਡੇ ਕੋਲੇ ਦਵਾਈ ਵੀ ਬਾਧੂ ਆ ਸਪਰੇ ਪੰਪ ਵੀ ਆ ਜਿੱਥੇ ਕਿਤੇ ਮੋਸਕੀਟੋ ਦੀ ਬਰੀਡਿੰਗ ਆ ਸਾਨੂੰ ਖਬਰ ਭੇਜੋ ਉੱਥੇ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਜਿਹੜੇ ਸਾਡੇ ਪੰਚਾਇਤ ਮਹਿਕਮੇ ਦੀਆਂ ਸਿਹਤ ਮਹਿਕਮੇ ਦੀਆਂ ਟੀਮਾਂ ਆਣ ਗਿਆ ਪਾਣੀ ਟੈਸਟ ਕਰਨ ਗਿਆ ਜਿੱਥੇ ਲਾਰਵਾ ਹੋਏਗਾ ਉੱਥੇ ਸਪਰੇ ਕਰਨ ਗਿਆ ਸੋ ਇਹ ਸਾਰੇ ਬੰਦੋਬਸਤ ਸਰਕਾਰ ਨੇ ਕੀਤੇ ਹੋਏ ਆ ਤੇ ਮਤਲਬ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਣ ਦਿੱਤੀ ਜਾਵੇ ਲੋਕਾਂ ਦਾ ਸਹਿਯੋਗ ਚਾਹੀਦਾ ਕਿ ਸਾਨੂੰ ਇਨਫੋਰਮੇਸ਼ਨ ਚਾਹੀਦੀ ਆ ਸਾਨੂੰ ਸਿਰਫ ਸੂਚਨਾ ਚਾਹੀਦੀ ਆ ਤੇ ਕਿਸੇ ਕਿਸਮ ਦੀ ਮਤਲਬ ਕਦੇ ਵੀ ਉਦਾਸ ਨਹੀਂ ਹੋਣਾ ਨੁਕਸਾਨ ਬਹੁਤ ਹੋਇਆ ਬਹੁਤ ਸਾਰੇ ਐਨਜੀਓ ਜਿਹੜੇ ਹੈਗੇ ਆ ਉਹ ਉਹਨਾਂ ਵਾਸਤੇ ਉਹਨਾਂ ਵਾਸਤੇ ਮਾਲੀਏ ਪਦਾਤ ਦੀ ਵੀ ਬੰਦੋਬਸਤ ਕਰ ਰਹੇ ਆ ਤੁਸੀਂ ਆਪਣੇ ਚੁਣੇ ਹੋਏ ਪ੍ਰਤੀਨਿਧੀ ਨੂੰ ਜਿਹੜਾ ਪ੍ਰਸ਼ਾਸਨ ਨੂੰ ਜਿਨ੍ਹਾਂ ਦੀਆਂ ਅਰਜ਼ੀਆਂ ਆ ਜਾਣਗੀਆਂ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਵਾਸਤੇ ਸਰਕਾਰੀ ਰੇਟ ਤੋਂ ਪਹਿਲਾਂ ਜਿਹੜੇ ਦਾਨੀ ਸੱਜਣ ਆ ਉਹਨਾਂ ਦੇ ਨਾਲ ਕਨੈਕਟ ਕਰ ਦਈਏ ਇੱਕ ਲੋੜਵੰਦ ਨੂੰ ਅਸੀਂ ਇੱਕ ਦਾਨੀ ਸੱਜਣ ਨਾਲ ਕਨੈਕਟ ਕਰਾਂਗੇ ਉਹ ਉਹਨਾਂ ਦੀ ਹਰ ਤਰ੍ਹਾਂ ਕੋਸ਼ਿਸ਼ ਕਰਨਗੇ ਉਹਨਾਂ ਦਾ ਜਿਹੜਾ ਐਮਰਜੈਂਸੀ ਦਾ ਪੀਰੀਅਡ ਆ ਉਹਦੇ ਵਿੱਚ ਫਾਈਨੈਂਸ਼ੀਅਲ ਮਦਦ ਵੀ ਕਰਨਗੇ ਉਹਨਾਂ ਨਾਲ ਗੱਲਬਾਤ ਵੀ ਕਰਨਗੇ ਸਾਈਕੋਲੋਜੀਕਲ ਉਹਨਾਂ ਨੂੰ ਤਲਾਸ਼ਾ ਵੀ ਦੇਣਗੇ ਔਰ ਹਰ ਸੰਭਵ ਕੋਸ਼ਿਸ਼ ਕਰਨਗੇ ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰਨਗੇ ਬੰਦੇ ਸਾਹਿਬ ਇੱਕ ਸਮੇਂ ਨੂੰ ਵੀ ਪੈ ਗਈ ਆਪਣਾ ਹਾਂਜੀ ਬਾਦਨਾ ਹੈਲਪ ਇੰਸਟੀਚਿਊਨ ਨੂੰ ਵੀ ਪੈਦੀ ਨੁਕਸਾਨ ਹੋਇਆ ਅਹ ਹਾਂ ਇਹ ਬਹੁਤ ਅੱਛਾ ਕੁਐਸਚਨ ਹੈ ਜੀ ਬਹੁਤ ਜ਼ਿਆਦਾ ਹੋਇਆ 780 ਕਰੋੜ ਦਾ ਮੈਂ ਨੱਡਾ ਸਾਹਿਬ ਨੂੰ ਚਿੱਠੀ ਲਿਖਤੀ ਸੀ आज ਤੋਂ तकरीबन 8-10 ਦਿਨ ਪਹਿਲਾਂ ਤੇ ਮੈਨੂੰ ਉਮੀਦ ਹੈ ਕੋ ਉਹ ਵੀ ਕਰਨਗੇ ਸਾਡੇ ਮਤਲਬ 1280 ਦੇ ਕਰੀਬ ਜਿਹੜੇ ਹੈਗੇ ਆ ਉਹ ਸਾਡੀਆਂ ਡਿਸਪੈਂਸਰੀਆਂ ਸਬ ਸੈਂਟਰ ਨੂੰ ਬਹੁਤ ਜ਼ਿਆਦਾ ਡੈਮੇਜ ਹੋਇਆ ਬਿਲਡਿੰਗ ਵੀ ਫਲੈਪਸ ਕਰ ਗਈਆਂ ਕਈ ਜਗ੍ਹਾ ਤੇ ਔਰ 41 ਵਿੱਚੋਂ 31 ਸਬ ਡਿਵੀਜ਼ਨ ਹਸਪੀਟਲ ਦੇ ਵਿੱਚ ਪਾਣੀ ਵੜ ਗਿਆ ਜਾਂ ਛੱਤਾਂ ਨੂੰ ਡੈਮੇਜ ਹੋ ਗਿਆ ਔਰ 160 ਦੇ ਵਿੱਚੋਂ 100 ਸਾਡੇ ਜਿਹੜੇ ਕਮਿਊਨਿਟੀ ਹਸਪੀਟਲ ਹੈ ਉਹਨਾਂ ਦੀ ਬਿਲਡਿੰਗ ਨੂੰ ਡੈਮੇਜ ਹੋਇਆ ਔਰ ਬਹੁਤ ਜ਼ਿਆਦਾ ਜਿਹੜਾ ਹੈਗਾ ਉਹਦੇ ਆਸ-ਪਾਸੇ ਹੋਰ ਵੀ ਮਤਲਬ ਨੇਚਰਲੀਏ ਦੇ ਵਿੱਚ ਸਕੂਲਾਂ ਨੂੰ ਸੜਕਾਂ ਨੂੰ ਬਿਜਲੀ ਦੇ ਟ੍ਰਾਂਸਮਿਸ਼ਨ ਲਾਈਨਸ ਨੂੰ ਜਿੰਨਾ ਵੀ ਮਤਲਬ ਜੜੀਆਂ ਵੀ ਬਿਲਡਿੰਗ ਆ ਗਈਆਂ ਚਾਹੇ ਉਹ ਸਕੂਲ ਹੋਣ ਹੈਲਥ ਹੋਵੇ ਜਾ ਕੋਈ ਕਿਸੇ ਹੋਰ ਕਿਸੇ ਮਹਿਕਮੇ ਦੀਆਂ ਬਿਲਡਿੰਗਸ ਹੋਣ ਸਾਰਿਆਂ ਨੂੰ ਡੈਮੇਜ ਹੋਇਆ ਜੀ ਸੜਕਾਂ ਦਾ ਬਹੁਤ ਡੈਮੇਜ ਹੋਇਆ ਪੁਲਾਂ ਦਾ ਬਹੁਤ ਡੈਮੇਜ ਹੋਇਆ ਪੁਲਾਂ ਦੇ ਉੱਪਰ ਰੋੜ ਗਏ ਮਾਤਰਸਤਾ ਜਵੇਂ ਸਾਫ ਹੋ ਗਈਆਂ ਸੜਕਾਂ ਔਰ ਜਿਹੜਾ ਬਿਜਲੀ ਦੇ ਟ੍ਰਾਂਸਮਿਸ਼ਨ ਲਾਈਨ ਨੇ ਉਹਨਾਂ ਨੂੰ ਬਹੁਤ ਨੁਕਸਾਨ ਹੋਇਆ ਸੋ ਜਿਹੜਾ ਇਨਫਰਾਸਟ੍ਰਕਚਰ ਡੈਮੇਜ ਆਉ ਤੱਕ ਉਹ ਤਾਂ ਬਹੁਤ ਜ਼ਿਆਦਾ ਹੈਗਾ ਜੀ ਉਹ ਤੱਕ ਮਤਲਬ ਕਰੋੜਾਂ ਅਰਬਾਂ ਚੱਲੇ ਸਰ ਡਿਸਕਸਨ ਆਜੀ ਕਿ ਅੰਗਿਓ ਬੋਲੋ ਕਿ ਆਯੂਸ਼ਮਾਨ ਕਾਰਡ ਨੂੰ ਲੈ ਕੇ ਜਿਹੜਾ ਕੀ ਵੈਸੀ ਵੀ ਕੀ ਜਾਂਦੇ ਆ ਐਕਸੈਪਟਰ ਨਹੀਂ ਦੇਖੋ ਉਹਦੇ ਚ ਮੈਂ ਕਿਹਾ ਵੀ ਅਸੀਂ ਜਿੱਥੇ ਸਾਨੂੰ ਕੋਈ ਐਕਸਲੇਵਲ ਇਨਫੋਰਮੇਸ਼ਨ ਦੇਵੇਗਾ ਜਿਸ ਤਰ੍ਹਾਂ ਤੁਹਾਡੇ ਇੱਕ ਮੀਡੀਆ ਦੇ ਉੱਤੇ ਆਇਆ ਸੀ ਇੱਕ ਬੱਚੇ ਦੀ ਦਿੱਕਤ ਸੀਗਾ ਸੀ ਉੱਥੇ ਪਹੁੰਚ ਗਏ ਬੱਚੇ ਨੂੰ ਰੈਸਕਿਊ ਕਰਕੇ ਹਸਪਤਾਲ ਚ ਦਾਖਲ ਕਰਾ ਦਿੱਤਾ ਉਹਦਾ ਲਾਜ ਫਰੀ ਚੱਲਦਾ ਪਿਆ ਉਹਨਾਂ ਦੀ ਫੈਮਿਲੀ ਦੀ ਵੀ ਸਪੋਰਟ ਕਰ ਰਹੇ ਆ ਅਸੀਂ ਇਹਨਾਂ ਦੇ ਵਿੱਚ ਸਾਡੇ ਕੋਲ ਹੈ ਜੀ ਇਹਦੀ ਮਤਲਬ ਸਟੇਟ ਲੈਵਲ ਤੇ ਡਿਸਟ੍ਰਿਕਟ ਲੈਵਲ ਤੇ ਸਾਡੀਆਂ ਕਮਿਟੀਆਂ ਬਣੀਆਂ ਹੋਈਆਂ ਪੂਰਾ ਸਾਡੇ ਕੋਲ ਇਨਫਰਾਸਟ੍ਰਕਚਰ ਹੈ ਜੇ ਸਾਡੇ ਕੋਲ ਐਕਸ਼ਨਰਲ ਇਨਫਰਮੇਸ਼ਨ ਆ ਜੇ ਤਾਂ ਉਹਨਾਂ ਬੰਦਿਆਂ ਨੂੰ ਅਸੀਂ ਬਲੈਕਲਿਸਟ ਵੀ ਕਰਦੇ ਆ ਉਹਨਾਂ ਨੂੰ ਜਿੰਨਾ ਜਿੰਨਾ ਉਹਨਾਂ ਨੇ ਬਿੱਲ ਕਲੇਮ ਕੀਤਾ ਹੁੰਦਾ ਉਸ ਤੋਂ 10 ਟਾਈਮ ਜ਼ਰਬਾਨਾ ਹੁੰਦਾ ਲੱਖ ਰੁਪਏ ਜ਼ਰਬਾਨਾ ਵੀ ਕਰਦੇ ਆ ਉਹਦੀ ਵੀ ਮੈਂ ਤੁਹਾਨੂੰ ਲਿਸਟ ਦੇ ਸਕਦਾ ਅਸੀਂ ਬਹੁਤ ਬੰਦਿਆਂ ਨੂੰ ਜ਼ਰਬਾਨਾ ਕੀਤਾ ਉਹਨਾਂ ਨੂੰ ਡੀ ਐਮ ਪੈਨਲ ਵੀ ਕਰ ਦਿੰਦੇ ਆ ਫਿਰ ਉਹਨਾਂ ਨੂੰ ਸਕੀਮ ਚੋਂ ਕੱਢ ਦਿੰਦੇ ਆ ਉਹਨਾਂ ਨੂੰ ਨੇਮ ਐਂਡ ਸ਼ੇਮ ਵੀ ਕਰਦੇ ਆ ਬਟ ਇਹਦੇ ਬਾਵਜੂਦ ਵੀ ਹਰ ਸੈਗਮੈਂਟ ਦੇ ਵਿੱਚ ਕੋਈ ਨਾ ਕੋਈ 1-2% ਬੰਦੇ ਹੁੰਦੇ ਆ ਬਹੁਤ ਘ ਸਾਡੀ ਪੂਰੀ ਕੋਸ਼ਿਸ਼ ਹੈ ਜੀ ਬਲੋ ਥੋੜਾ ਜਿਹਾ ਅਸੀਂ ਇੱਧਰ ਥੋੜਾ ਜਿਹਾ ਬਿਜ਼ੀ ਆ ਥੋੜਾ ਮੋਟਾ ਅੱਗੇ ਪਿੱਛੇ ਹੋ ਸਕਦਾ ਬਟ ਸਕੀਮ ਲਾਂਚ ਹੋ ਰਹੀ ਹੈ 10 ਲੱਖ ਰੁਪਏ ਦਾ ਬੀਮਾ ਮਿਲੇਗਾ ਬਟ ਜਿੰਨੀ ਦੇਰ ਉਹ ਨਹੀਂ ਲਾਂਚ ਹੁੰਦਾ ਕਿਸੇ ਬੰਦੇ ਨੂੰ ਵੀ ਪੰਜਾਬ ਦੇ ਵਿੱਚ ਸਪਿਰਿਟ ਦੇ ਵਿੱਚ ਕੋਈ ਵੀ ਬਿਮਾਰੀ ਹੋਵੇ ਸਾਰਿਆਂ ਦਾ ਇਲਾਜ ਅਸੀਂ ਫ੍ਰੀ ਕਰਾ ਕੇ ਦੇ ਦਿਆਂਗੇ ਸਾਡੀ ਇਸ ਕੰਧ ਨੂੰ ਲੈ ਕੇ ਕੀ ਸਟ੍ਰੈਟਜੀ ਹੈ ਜੀ ਪਹਿਲਾਂ ਨੂੰ ਲੈ ਕੇ ਸਟ੍ਰੈਟਜੀ ਹੈ ਕਿ ਕੋਈ ਬਿਮਾਰੀ ਦਾ ਰਿਕਰਡ ਨਾ ਕੱਢਾ ਕਿਹਾ ਜਾਣਾ ਕਿ ਉਸਕੇ ਬਾਕੀ ਵੀ ਹੈ ਉਸ ਨੂੰ ਡਾਕਟਰਾਂ ਨੇ ਬੀਮਾ ਹੁੰਦੇ ਪੇਪਰ ਵੀ ਜਿਹੜਾ ਬਸ हां ਅਸੀਂ ਸਾਡੇ ਕੋਲੇ ਤਕਰੀਬਨ ਤਕਰੀਬਨ 3100 ਦੇ ਕਰੀਬ ਸਾਡੇ ਕੋਲੇ ਜਿਹਨੂੰ ਅਸੀਂ ਹੈਲਥ ਐਂਡ ਵੈਲਨੈਸ ਸਟਰਕਾ ਕਹਿੰਦੇ ਆ ਜਿੱਥੇ ਸਾਡੇ ਕੋਲੇ ਸੀਐਚਓ ਮਲਟੀ ਪਰਪਸ ਹੈਲਥ ਵਰਕਰ ਐਂਡ ਫੀਮੇਲ ਹੁੰਦੇ ਆ ਉਹਨਾਂ ਕੋਲੇ 4 ਤੋਂ 5 ਪਿੰਡ ਹੁੰਦੇ ਆ ਸੋ ਉਹ 5 ਦੇ 5 ਪਿੰਡਾਂ ਵਿੱਚ ਅਸੀਂ ਕੈਪ ਲਗਾ ਰਹੇ ਆ ਦਵਾਈਆਂ ਦੇ ਰਹੇ ਆ ਉੱਥੇ ਇਸ ਤੋਂ ਸવાય ਸਾਡੀਆਂ ਮੋਬਾਈਲ ਮੈਡੀਕਲ ਟੀਮਾਂ ਚ ਆ ਰਹੀਆਂ ਜਿੱਥੇ ਕਿਤੇ ਲੋੜ ਆ ਜਿਸ ਤਰ੍ਹਾਂ ਤੁਹਾਡੇ ਡੀਐਮਸੀ ਦੇ ਡਾਕਟਰ ਜਾ ਕੇ ਆਏ ਆ ਇਹਨਾਂ ਨੇ ਕੈਪ ਲਗਾ ਕੇ ਆਏ ਆ ਮੇਰੇ ਕੋਲੇ ਬਹੁਤ ਸਾਰੀਆਂ ਆਫਰ ਆਈਆਂ ਮੈਂ ਉਹਨਾਂ ਨੂੰ ਰੋਕਿਆ ਹੋਇਆ ਕਿ ਤੁਸੀਂ ਅਜੇ ਰੁਕ ਜਾਓ ਅੱਜ ਸਾਡੇ ਕੈਂਪ ਚੱਲਦੇ ਆ। ਐਸ ਵੇਲੇ ਏਡ ਬਹੁਤ ਹੈ। ਆਫਟਰ 7 ਡੇਸ ਔਰ 10 ਡੇਸ ਜਦੋਂ ਪਾਣੀ ਰੀਸੇਵ ਕਰ ਜੇਗਾ ਉਦੋਂ ਐਨ ਜੀਓਸ ਵੀ ਵਾਪਸ ਚਲੀ ਜਾਣਗੇ। ਉਸ ਤੋਂ ਬਾਅਦ ਵੀ ਅਸੀਂ ਜਿਹੜਾ ਹੈਗਾ ਇਹ ਲਗਾਤਾਰ ਸਾਡੀ ਜਿਹੜੀ ਸੇਵਾ ਹੈਗੀ ਆ ਇਹ ਮਤਲਬ 3-4 ਮਹੀਨੇ ਚੱਲਦੀ ਰਹੇਗੀ। ਔਰ ਅਸੀਂ ਜਿਹੜਾ ਹੈਗਾ 10 ਲੱਖ ਦਾ ਬੀਮਾ ਵੀ ਉਹ ਵੀ ਅਸੀਂ ਬੜੀ ਜਲਦੀ ਕਰ ਦਾਂਗੇ। ਹੋ ਸਕਦਾ ਸਾਡੀ ਕੋਸ਼ਿਸ਼ ਹੈ ਕਿ 2 ਅਕਤੂਬਰ ਨੂੰ ਹੋ ਜਾਵੇ। ਮਿਨਿਸਟਰ ਜਿਹੜੀ 108 ਐਂਬੂਲੈਂਸ ਹੈਗੀ ਆ ਉਹਦੀ ਲੁਧਿਆਣਾ ਵਿੱਚ ਕਮੀ ਇੰਨੀ ਜ਼ਿਆਦਾ ਹੈਗੀ ਹੈ। ਤਿੰਨ ਐਂਬੂਲੈਂਸ ਚਾਹੀਆਂ ਪੂਰੀ ਲੁਧਿਆਣਾ ਦੀ। ਨਹੀਂ ਇਹ ਨਹੀਂ ਹੋ ਸਕਦਾ ਇਹ ਨਹੀਂ ਹੋ ਸਕਦਾ ਕਿਉਂਕਿ ਸਾਡੇ ਕੋਲੇ ਅਸੀਂ ਪਿੱਛੇ ਜੇ ਉਹਨੂੰ ਰੀਇਨਫੋਰਸ ਵੀ ਕੀਤਾ ਹੈਗਾ ਸਾਡੇ ਕੋਲੇ 6 ਤਾਂ ਹੀ ਖਰਾਬ ਖੜੀਆਂ ਨੇ ਤੁਹਾਡੇ ਖੁਦ ਇੱਕ 108 ਵਾਲੀ ਕੰਪਲੇਂਟ ਨਹੀਂ ਅਸੀਂ ਉਹਨੂੰ ਅਸੀਂ ਉਹਨੂੰ ਫੇਸ ਆਊਟ ਵੀ ਕੀਤਾ ਮੈਂ ਚੈੱਕ ਕਰ ਲੈਣਾ ਇਹ ਨਹੀਂ ਹੋ ਸਕਦਾ ਮੈਂ ਤੁਹਾਨੂੰ ਐਗਜ਼ੈਕਟ ਨੰਬਰ ਦੇ ਦਿੰਦਾ ਸਰ ਇਹ ਕੱਲ ਸੁਸਾਇਡ ਪ੍ਰੋਫੀਸ਼ਨ ਡੇ ਹੈ ਸੋ ਮੈਂਟਲ ਹੈਲਥ ਦੀ ਬਹੁਤ ਪ੍ਰੋਬਲਮ ਵੱਧੀ ਜਾਰੀ ਹੈ ਪੰਜਾਬ ਦੇ ਵਿੱਚ ਵੀ ਬਹੁਤ ਸੁਸਾਇਡ ਰੇਟ ਹੋ ਰਿਹਾ ਹੈ ਸੋ ਕਿਸ ਤਰ੍ਹਾਂ ਦੇ ਪ੍ਰੋਗਰਾਮ ਚਲਾਏ ਜਾ ਰਹੇ ਨੇ ਇਸ ਨੂੰ ਲੈ ਕੇ ਹਾਂ ਇਹ ਤੁਸੀਂ ਦੇਖੋ ਇੱਕ ਤਾਂ ਪਹਿਲਾਂ ਤੁਸੀਂ ਫਾਰਮਰ ਸੁਸਾਇਡ ਦਾ ਸੁਣਦੇ ਹੁੰਦੇ ਸੀ ਅੱਜ ਕੱਲ੍ਹ ਨਾ ਸਟੂਡੈਂਟ ਸੁਸਾਈਡਸ ਫਾਰਮਰ ਸੁਸਾਈਡ ਤੋਂ ਜ਼ਿਆਦਾ ਹੋ ਗਿਆ ਹੈ ਸੋ ਇਹ ਮੈਂਟਲ ਹੈਲਥ ਇਸ਼ੂ ਹੈ ਇੱਕ ਤਾਂ ਲਾਰਜ ਇਸ਼ੂ ਹੈ ਇੱਕ ਫਲੱਡ ਰਿਲੇਟਡ ਹੈ ਜਿਹਦੇ ਵਿੱਚ ਪੋਸਟ ਟ੍ਰੋਮੈਟਿਕ ਸਟ्रेस ਸਿੰਡਰੋਮ ਹੁੰਦਾ ਜਦੋਂ ਬੰਦੇ ਦਾ ਮਤਲਬ ਘਰ ਵੀ ਗਈ ਗਿਆ ਫਸਲ ਵੀ ਗਈ ਔਰ ਉਹਦੇ ਚ ਕੋ ਮਾਲ ਵੇਸ਼ੀ ਵੀ ਚਲੇ ਗਏ ਉਹਨੂੰ ਲੱਗਦਾ ਵੀ ਹੁਣ ਮੈਂ ਕੀ ਕਰਾਂ ਉਹਨੂੰ ਕਈ ਵਾਰੀ ਕੋ ਰਸਤਾ ਨਜ਼ਰ ਨਹੀਂ ਆਉਂਦਾ ਤੇ ਉਹ ਮਤਲਬ ਇਸ ਤਰ੍ਹਾਂ ਦਾ ਫੈਸਲਾ ਕਰ ਲੈਂਦੇ ਆ ਉਹਦੇ ਵਾਸਤੇ ਅਸੀਂ ਮੈਂਟਲ ਹੈਲਥ ਦੇ ਉੱਤੇ ਅਸੀਂ ਸਪੈਸ਼ਲ ਮੈਡੀਸਨ ਵੀ ਫੀਲ ਰਏ ਆ ਔਰ ਜਿੰਨੇ ਆਪਣੇ ਬੰਦੇ ਆ ਉਹਨਾਂ ਨੂੰ ਟ੍ਰੇਨਿੰਗ ਵੀ ਦੇ ਰਹੇ ਆ ਤੇ ਹੋ ਸਕਦਾ ਕੋਈ ਬੰਦਾ ਆਵੇ ਤੁਹਾਨੂੰ ਮਤਲਬ ਗਲਤ ਵੀ ਬੋਲਦੇ ਹੋ ਤੁਸੀਂ ਗੁੱਸਾ ਨਹੀਂ ਕਰਨਾ बिकॉज दैट ਪਰਸਨ ਇਜ਼ ਟਰਾਮਟਾਈਜ਼ਡ ਜਿਸ ਤਰ੍ਹਾਂ ਫਿਜ਼ੀਕਲ ਅਲਰਨਸ ਹੁੰਦੀ ਐ ਤੇ ਮੈਂਟਲ ਅਲਰਨਸ ਹੁੰਦੀਆਂ ਹੈਗੀਆਂ ਸੋ ਆਵਰ ਸਟਾਫ ਇਜ਼ ਵੈਰੀ ਟੋਲਰੈਂਟ ਔਰ ਉਹਨਾਂ ਨੂੰ ਹੀਲਿੰਗ ਟੱਚ ਹੈ ਇਸੇ ਕਰਕੇ ਜਿਹੜੀ ਅਸੀਂ ਸਾਰੀ ਕਾਰਵਾਈ ਕਰ ਰያ ਅਸੀਂ ਉਹਨਾਂ ਦੀ ਮੈਡੀਸਨ ਵੀ ਯੂਜ਼ ਕਰਾਂਗੇ ਜੀ ਉਹਨਾਂ ਨਾਲ ਰੀਚ ਆਊਟ ਵੀ ਕਰ ਰਹੇ ਆ ਉਹਨਾਂ ਫੈਮਿਲੀਜ਼ ਨੂੰ ਕਿਸੇ ਜਿਹੜੀ ਡੋਨਰ ਫੈਮਿਲੀ ਨਾਲ ਕਨੈਕਟ ਵੀ ਕਰਾ ਰਹੇ ਆ ਔਰ ਉਹਨਾਂ ਦਾ ਕੰਮ ਸ਼ੁਰੂ ਕਰਨ ਤੇ ਉਹਨਾਂ ਦੀ ਮਦਦ ਕਰ ਰਹੇ ਆ ਸੋ ਥੀਸ ਆਰ ਆਲ ਮੈਟੀਰੀਅਲ ਥੀਸ ਇਜ਼ ਸੋ ਵੀ ਆਰ ਟ੍ਰਾਈਂਗ ਟੂ ਹੈਲਪ ਜੀ ਸਰ ਇਹ ਸੀਐਮ ਸਾਹਿਬ ਦੀ ਹੈ ਜਦੋਂ ਕਬੀਤ ਖਰਾਬ ਹੈ ਸੋ ਉਸ ਨੂੰ ਲੈ ਕੇ ਕਿ ਅਬ ਕੋਈ ਗੱਲਬਾਤ ਹੋਈ ਤੁਹਾਡੇ ਨਾਲ ਹਾਂ ਜੀ ਹਾਂ ਜੀ ਬਿਲਕੁਲ ਉਹੀ ਹੈ ਜੀ ਸਾਡੀ ਕੱਲ ਕੈਬਨਟ ਮੀਟਿੰਗ ਹੋਈ ਹੈ ਕੈਬਨਟ ਮੀਟਿੰਗ ਚ ਆਇਆ ਸਾਰਿਆਂ ਨਾਲ ਗੱਲਬਾਤ ਹੋਈ ਆ ਸੀਐਮ ਸਾਹਿਬ ਦਾ ਦੇਖੋ ਉਹ ਵੀ ਲੋਕਾਂ ਦੀ ਸੇਵਾ ਚ ਲੱਗੇ ਹੋਏ ਸੀ ਉਹਦੇ ਵਿੱਚ ਐਗਜ਼ੌਸ਼ਨ ਹੋ ਜਾਂਦੀ ਹੈ ਉਹ ਉਹਨਾਂ ਦੀ ਆਪਣੀ ਤबीयत ਖਰਾਬ ਹੋਈ ਹੈ ਬਟ ਪੰਜਾਬ ਦੀ ਤਰ੍ਹਾਂ ਸਾਡੇ ਮੁੱਖ ਮੰਤਰੀ ਦਾ ਵੀ ਹੌਸਲਾ ਪੂਰਾ ਬੁਲੰਦ ਹੈ ਜੀ ਔਰ ਉਹ ਕਹਿੰਦੇ ਵੇ ਮੈਂ ਕਹਾਂ ਸਰ ਮੈਂ ਤੁਹਾਡੀ ਖਬਰ ਲੈਣ ਆਣਾ ਕਹਿੰਦੇ ਡਾਕਟਰ ਸਾਹਿਬ ਤੁਸੀਂ ਮੇਰੇ ਸਾਹਮਣੇ ਬੈਠੇ ਗੱਲ ਤਾਂ ਕਰ ਰਹੇ ਹੋ ਮੇਰੀ ਖਬਰ ਲੈਣ ਨਾ ਜਾਓ ਤੁਸੀਂ ਬਾਰਡਰ ਤੇ ਜਾ ਕੇ ਮੈਂ ਇਸੇ ਕਰਕੇ ਹੁਣ ਮੈਂ ਬਾਰਡਰ ਤੇ ਜਾ ਰਿਹਾ ਉਹਨਾਂ ਨੇ ਜਿਹੜੇ ਉਹ ਕਹਿੰਦੇ ਜੀ ਉਹਨਾਂ 24 ਘੰਟੇ ਪੰਜਾਬ ਬਾਰੇ ਸੋਚਦੇ ਆ ਜਦੋਂ ਅਸੀਂ ਗੱਲ ਕਰਦੇ ਆ ਤਾਂ ਉਹ ਪੰਜਾਬ ਦੀ ਗੱਲ ਕਰਦੇ ਆ ਲੋਕਾਂ ਦਾ ਹਾਲ ਪੁੱਛਦੇ ਆ ਉਹ ਕਹਿੰਦੇ ਲੋਕਾਂ ਤੇ ਜਾਓ ਮੇਰੀ ਖਬਰ ਲੈਣ ਨਾ ਉਹ ਜਾ ਕੇ ਲੋਕਾਂ ਦੀ ਖਬਰ ਲਓ ਜਿਹੜੇ ਹੜ੍ਹ ਚ ਡੁੱਬੇ ਹੋਏ ਆ ਮੇਰੇ ਕੋਲ ਤਾਂ ਚਲੋ ਸਾਰਾ ਕੁਝ ਆ ਤੁਹਾਡਾ ਬਾਈ ਗੁਰੂ ਦੀ ਕਿਰਪਾ ਹੈਗੀਆ ਔਰ ਬੜੀ ਜਲਦੀ ਤੁਹਾਡੇ 1-2 ਦਿਨ ਚ ਸੇਵਤ ਆਬ ਹੋ ਕੇ ਦੁਬਾਰਾ ਉਹਨਾ ਤੁਹਾਨੂੰ ਪਿੰਡਾਂ ਵਿੱਚ ਨਜ਼ਰ ਆਣਗੇ ਜਿਹੜੇ ਫਲੱਡ ਕਰ ਗਏ ਧੰਨਵਾਦ